ਅੱਜ ਕੱਦਰ ਰੋਡ ਤੇ ਸਥਿਤ ਕੁਲਵੀਰ ਪੈਲੇਸ ਵਿਖੇ ਭਾਜਪਾ ਵੱਲੋਂ ਇੱਕ ਮੀਟਿੰਗ ਰੱਖੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੂੰ ਪਾਰਟੀ ਵਿੱਚ ਜੁਆਇਨ ਕਰਵਾਇਆ ਗਿਆ। ਇਹ ਮੀਟਿੰਗ ਜਟਾਣਾ ਦੇ ਯੂਥ ਆਗੂ ਗੁਰਦੀਪ ਸਿੰਘ ਮਿੱਠੂ ਵੱਲੋਂ ਆਰਗੇਨਾਈਜ਼ ਕੀਤੀ ਗਈ ਸੀ, ਜਿਸ ਵਿੱਚ ਬੀਜੇਪੀ ਦੇ ਸੀਨੀਅਰ ਆਗੂ ਵਿਜੇ ਸਾਂਪਲਾ ਅਤੇ ਹਲਕਾ ਫਤਿਹਗੜ੍ਹ ਸਾਹਿਬ ਤੋਂ ਭਾਜਪਾ ਦੇ ਉਮੀਦਵਾਰ ਗੇਜਾ ਰਾਮ ਵਾਲਮੀਕੀ ਦੀ ਮੌਜੂਦਗੀ ਵਿੱਚ ਯੂਥ ਆਗੂ ਗੁਰਦੀਪ ਸਿੰਘ ਮਿੱਠੂ ਨੇ ਆਪਣੇ ਸਾਥੀਆਂ ਸਮੇਤ ਭਾਜਪਾ ਦਾ ਪੱਲਾ ਫੜਿਆ। ਉੱਥੇ ਹੀ ਗੁਰਦੀਪ ਸਿੰਘ ਮਿੱਠੂ ਨੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਦੱਸਿਆ ਕਿ ਉਹ ਭਾਜਪਾ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਨਾਲ ਜੁੜੇ ਹਨ।
ਵਿਸ਼ੇਸ਼ ਰੂਪ 'ਚ ਜਿਹੜੇ ਮਾਨਯੋਗ ਨਰਿੰਦਰ ਮੋਦੀ ਜੀ ਕਿਸਾਨਾਂ ਦਾ ਬਹੁਤ ਸਤਿਕਾਰ ਕਰਦੇ ਨੇ, ਕਿਸਾਨਾਂ ਦੀ ਚਿੰਤਾ ਕਰਦੇ ਨੇ ਔਰ ਇਸੇ ਕਰਕੇ ਕਿਸਾਨ ਫਸਲ ਬੀਮਾ ਯੋਜਨਾ ਵੀ ਲਿਆਂਦੀ। ਕਿਸਾਨਾਂ ਨੂੰ ਹਮੇਸ਼ਾ ਉਹ ਧਰਨੇ ਪ੍ਰਦਰਸ਼ਨ ਲਾਉਂਦੇ ਸੀ ਖਾਦ ਬੀਜ ਦੇ ਲਈ, ਉਹ ਕਿਤੇ ਸਮੱਸਿਆ ਨਾ ਆਵੇ। ਤੁਸੀਂ ਦੇਖਿਆ 10 ਸਾਲਾਂ 'ਚ ਇਹ ਸਮੱਸਿਆ ਨਹੀਂ ਆਈ ਕਿਤੇ ਵੀ, ਉਹਨਾਂ ਦੀ ਪੂਰਤੀ ਕੀਤੀ। ਕਿਸਾਨ ਦਾ ਜਿਹੜਾ ਫਸਲ ਬੀਮਾ ਪਹਿਲਾਂ ਹੈਕਟਰਾਂ 'ਚ ਹੁੰਦਾ ਸੀ, ਹੁਣ ਉਹ ਜਿਹੜਾ ਏਕੜਾਂ 'ਚ ਕਰਤਾ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਜਿਹੜਾ ਪਹਿਲਾਂ ਇੱਕ ਪਿੰਡ ਨੂੰ ਬਲਾਕ ਬਣ ਕੇ ਕਰਦਾ ਸੀ, ਫਿਰ ਹੁਣ ਛੋਟੇ ਛੋਟੇ ਬਲਾਕ ਕਰ ਬਣਾਤੇ ਔਰ ਉਹਦਾ ਮਤਲਬ ਹੈ ਕਿ ਕਿਸਾਨਾਂ ਨੂੰ ਉਹ ਸਹੀ ਫਾਇਦਾ ਦੇਣਾ ਚਾਹੁੰਦੇ ਨੇ। ਕਿਸਾਨ ਸੰਮਾਨ ਨਿਧੀ ਦਾ ਜਿਹੜੀ ਉਹ ਸ਼ੁਰੂ ਕਰਤੀ ਤੇ ਇਹ ਸਾਰੀਆਂ ਚੀਜ਼ਾਂ ਅਗਰ ਉਹਨਾਂ ਦੇ ਲਈ ਕੀਤੀਆਂ ਜਾਂਦੀਆਂ ਤੇ ਆਪਣੀ ਕੋਈ ਗੱਲ ਦੱਸਣਗੇ ਤਾਂ ਹਰ ਜਾਇਜ਼ ਜਿਹੜੀ ਮੰਗ ਮੰਨਣ ਦੇ ਲਈ ਅਸੀਂ ਵਚਨਬੱਧਤਾ ਹਾਂ। ਕਿਸੇ ਤਰ੍ਹਾਂ ਦੀ ਵੀ ਕੋਈ ਸਮੱਸਿਆ ਉਹਦਾ ਸਮਾਧਾਨ ਕਰਨਾ ਸਾਡਾ ਕੰਮ ਰਹੇਗਾ।
ਜਿਸ ਤਰ੍ਹਾਂ ਰਾਘਵ ਚੱਢਾ ਜੀ ਦਾ ਇੱਕ ਪੋਸਟਰ ਜਿਹੜਾ ਬਿਆਨ ਦਾ ਵਾਇਰਲ ਹੋਇਆ ਹੋਇਆ ਕਿ ਜਿਹੜੇ ਅਰਵਿੰਦ ਕੇਜਰੀਵਾਲ ਨੇ ਉਹ ਕਾਂਗਰਸ ਨੂੰ ਵੋਟ ਦੇਣਗੇ ਤੇ ਜਿਹੜੇ ਰਾਹੁਲ ਗਾਂਧੀ ਨੇ ਉਹ ਆਪ ਨੂੰ ਵੋਟ ਦੇਣਗੇ, ਕੀ ਟਿੱਪਣੀ ਕਰੋਗੇ?
ਦੇਖੋ, ਮੈਂ ਉਹਦੀ ਜਿਹੜੀ ਇਸ ਤਰ੍ਹਾਂ ਦੀ ਮੇਰੇ ਕੋਲ ਧਿਆਨ 'ਚ ਨਹੀਂ ਹੈਗੀ, ਪਰ ਹਾਂ ਅਗਰ ਕੋਈ ਐਸੀ ਗੱਲ ਹੈ ਤਾਂ ਉਹ ਉਹਨਾਂ ਦਾ ਜਵਾਬ ਉਹ ਦੇਣ।
ਤੇ ਜਿਹੜੇ ਸਾਬਕਾ ਸੀਐਮ ਆਪਣੇ ਚਰਨਜੀਤ ਸਿੰਘ ਚੰਨੀ ਨੇ ਅੱਜ ਉਹਨਾਂ ਦਾ ਬਿਆਨ ਆਇਆ ਕਿ ਜੇ ਸਾਡੀ ਸਰਕਾਰ ਆਈ ਤਾਂ ਵਾਹਗਾ ਬਾਰਡਰ ਖੋਲਾਂਗੇ ਤੇ ਪਾਕਿਸਤਾਨੀ ਪੰਜਾਬ ਇਲਾਜ ਕਰਾਉਣ ਆਉਣਗੇ।
ਦੇਖੋ, ਪਾਕਿਸਤਾਨ ਦੇ ਹਜ਼ਾਰਾਂ ਲੋਕ ਹਰ ਸਾਲ ਹਿੰਦੁਸਤਾਨ 'ਚ ਇਲਾਜ ਕਰਨ ਦੇ ਲਈ ਆਉਂਦੇ ਨੇ, ਇਹ ਕਿਤੇ ਸਮੱਸਿਆ ਹੀ ਨਹੀਂ ਹੈਗੀ। ਇਹ ਤਾਂ ਸਮੱਸਿਆ ਉਹ ਆ ਕਿ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਕਹਿੰਦੇ ਅਸੀਂ ਵਾਹਗਾ ਬਾਰਡਰ ਖੋਲ੍ਹਣ ਲੱਗੇ, ਸਿੱਧੂ ਕਹਿੰਦਾ ਮੈਂ ਖੋਲ੍ਹਤਾ। ਸੋ ਜਿਹੜੀ ਚੀਜ਼ ਉਹਨਾਂ ਦੇ ਵੱਸ 'ਚ ਨਹੀਂ ਹੁੰਦੀ, ਸਰਕਾਰ ਬਣਨੀ ਆ ਮੋਦੀ ਜੀ ਦੀ ਤੇ ਖੋਲ੍ਹ ਕੋਈ ਹੋਰ ਕਿੱਦਾਂ ਦੇਗਾ, ਸੰਭਵ ਹੀ ਨਹੀਂ ਹੈ। ਸੋ ਗੱਲਾਂ ਕਰਨੀਆਂ ਤਾਂ ਜੋ ਮਰਜ਼ੀ ਕਰੀ ਜਾਣ, ਗੱਲਾਂ ਦਾ ਹੀ ਕੜਾਹ ਕਰਨਾ ਤੇ ਫਿਰ ਖੰਡ ਕੇ ਘੱਟ ਕਰਨੀ ਕੋਈ ਪਾਉਣੀ ਹੈ। ਭਾਵ ਬਿਨਾਂ ਮਤਲਬ ਦੀਆਂ ਜੇ ਸਬਜ਼ ਬਾਗੀ ਦਿਖਾਣੇ ਤੇ ਜੋ ਮਰਜ਼ੀ ਦਿਖਾਈ ਜਾਣ। ਹਕੀਕਤ ਦੇ ਵਿੱਚ ਜੇ ਉਹ ਕਰਨ ਜੋਗੇ ਹੁੰਦੇ ਤੇ ਪਹਿਲਾਂ ਉਹ ਨਨਕਾਣਾ ਸਾਹਿਬ ਜਿਹੜਾ ਆ ਉਹ ਉਹਦੇ ਲਈ ਕਿਉਂ ਨਹੀਂ ਕੀਤਾ ਕੁਛ? ਕਰਤਾਰਪੁਰ ਸਾਹਿਬ ਜਿਹੜਾ ਆ ਉਹਦੇ ਲਈ ਜਿਹੜਾ ਲਾਂਘਾ ਹੁਣ ਖੋਲ੍ਹਿਆ ਮੋਦੀ ਜੀ ਨੇ, ਉਹ ਵੀ ਕਰ ਸਕਦੇ ਸੀ। ਜੇ ਉਹ ਚਾਹੁੰਦੇ ਤਾਂ 10 ਸਾਲ ਉਹਨਾਂ ਦਾ ਸਰਦਾਰ ਪ੍ਰਧਾਨ ਸਿੱਖ ਜਿਹੜਾ ਆ ਉਹ ਪ੍ਰਧਾਨ ਮੰਤਰੀ ਰਿਹਾ, ਵੀਰ ਬਾਲ ਦਿਵਸ ਜਿਹੜੇ ਬਾਲ ਉਹਨਾਂ ਦੀ ਵੀਰ ਬਾਲ ਦਿਵਸ ਦਾ ਸਨਮਾਨ ਤਾਂ ਉਹ ਵੀ ਦੇ ਸਕਦੇ ਸੀ, ਪਰ ਐਸੀ ਕੋਈ ਸੋਚ ਵੀ ਨਹੀਂ ਆਈ। ਔਰ ਮੈਨੂੰ ਯਾਦ ਹੈ ਕਿ ਉਹਨਾਂ ਨੂੰ ਅਸੀਂ ਸਾਡੀ ਜਦੋਂ ਸਾਂਝੀ ਸਰਕਾਰ ਸੀ, ਅਨੰਦਪੁਰ ਸਾਹਿਬ 'ਚ ਵਿਰਾਸਤ ਖਾਲਸਾ ਦਾ ਉਦਘਾਟਨ ਦੇ ਸਮੇਂ 'ਤੇ ਸੱਦਿਆ ਗਿਆ ਸੀ, ਪਰ ਉਸ ਵੇਲੇ ਵੀ ਉਹ ਨਹੀਂ ਆਏ ਸੀ, ਕਿਉਂਕਿ ਉਹਨਾਂ ਨੂੰ ਕਿਤੇ ਵੀ ਕਿਸੇ ਨੂੰ ਵੀ ਸਿੱਖ ਸਮਾਜ ਦੇ ਨਾਲ ਓਨਾ ਪਿਆਰ ਰਿਹਾ ਹੀ ਨਹੀਂ। ਉਹ ਸਿਰਫ ਵੋਟਾਂ ਦੀ ਰਾਜਨੀਤੀ ਕਰਦੇ ਆ, ਹਕੀਕਤ 'ਚ ਕਰਨ ਦੇ ਵਾਸਤੇ ਕਦੀ ਉਹਨਾਂ ਨੇ ਸੋਚਿਆ ਹੀ ਨਹੀਂ।
ਕੱਲ੍ਹ ਦੀ ਵੱਡੀ ਰੈਲੀ ਹੋ ਰਹੀ ਹੈ, ਕੀ ਯੋਜਨਾ ਸਾਰਾ ਪੂਰੀ ਰੂਪਰੇਖਾ ਕੀ ਰਹੂਗੀ ਜੀ?
ਦੇਖੋ, ਮੋਦੀ ਜੀ ਦੇ ਪਰਸੋਂ ਰੈਲੀ ਹੋਈ ਹੈ ਇੱਥੇ, ਪਟਿਆਲਾ ਵੀ ਹੋਈ ਆ, ਗੁਰਦਾਸਪੁਰ ਵੀ ਹੋਈ ਆ ਔਰ ਜਲੰਧਰ ਵੀ ਹੋਈ ਹੈ ਔਰ ਕੱਲ੍ਹ ਨੂੰ ਨਰਿੰਦਰ ਮੋਦੀ, ਆਪਣੇ ਅਮਿਤ ਸ਼ਾਹ ਜੀ ਲੁਧਿਆਣਾ ਆ ਰਹੇ ਨੇ ਔਰ ਰਾਜਨਾਥ ਸਿੰਘ ਜੀ ਤੁਹਾਡੇ ਇੱਥੇ ਖੰਨਾ ਵਿਖੇ ਆ ਰਹੇ ਨੇ। ਸੋ ਇਹਦਾ ਮਤਲਬ ਕੇਂਦਰ ਦੀ ਜਿਹੜੀ ਸਾਰੀ ਲੀਡਰਸ਼ਿਪ ਆਪਣੀ ਪੂਰੀ ਤਾਕਤ ਜਿਹੜੀ ਲੋਕਾਂ ਦੇ ਵਿੱਚ ਜਿਹੜੀਆਂ ਦੇਸ਼ ਦੀਆਂ ਨੀਤੀਆਂ ਨੂੰ ਲੈ ਕੇ ਆ ਰਹੀ ਹੈ ਔਰ ਉਹਦਾ ਜਿਹੜਾ ਹੁੰਗਾਰਾ ਵੀ ਹੈ, ਲੋਕਾਂ ਵੱਲੋਂ ਉਹਨਾਂ ਦਾ ਸਵਾਗਤ ਵੀ ਕੀਤਾ ਜਾ ਰਿਹਾ ਔਰ ਕਿਸਾਨਾਂ ਦੇ ਰੂਪ ਦੇ ਵਿੱਚ ਦੂਸਰੀਆਂ ਪਾਰਟੀਆਂ ਆਪਣੇ ਨੁਮਾਇੰਦੇ ਖੜ੍ਹੇ ਕੀਤੇ, ਨਹੀਂ ਤਾਂ ਬਹੁਤ ਸਾਰੀ ਜਗ੍ਹਾ ਦੇ ਉੱਤੇ ਅਸੀਂ ਦਿਖਾ ਦਿਆਂਗੇ ਕਿ ਕਿਸਾਨਾਂ ਦੇ ਵਿੱਚ ਉਹ ਧਰਨੇ 'ਚ ਵੀ ਉਹੀ ਬੈਠੇ ਨੇ ਔਰ ਉਹਨਾਂ ਦੀਆਂ ਸਟੇਜਾਂ 'ਤੇ ਵੀ ਉਹੀ ਲੋਕ ਬੈਠੇ।
ਤੇ ਇਹਦੇ ਪੈਰਲਲ ਪ੍ਰਿਯੰਕਾ ਗਾਂਧੀ ਵੀ ਆ ਰਹੇ ਨੇ ਜੀ, ਕੀ ਕੰਪੈਰੀਜ਼ਨ ਕਰਦੇ ਹੋ?
ਪ੍ਰਧਾਨ ਜੀ, ਜਿਸ ਤਰ੍ਹਾਂ ਕਿ ਕਿਸਾਨਾਂ ਵੱਲੋਂ
ਕੱਲ੍ਹ ਪ੍ਰਿਯੰਕਾ ਗਾਂਧੀ ਵੀ ਖੰਨਾ 'ਚ ਰੈਲੀ ਕਰ ਰਹੇ ਨੇ ਜੀ।
ਉਹ ਕੰਪੈਰੀਜ਼ਨ ਤਾਂ ਤੁਸੀਂ ਕਰਕੇ ਦੱਸਣਾ ਕਿ ਕੀ ਫਰਕ ਹੈ ਦੋਨਾਂ ਦੇ।
ਪ੍ਰਧਾਨ ਜੀ, ਜਿਸ ਤਰ੍ਹਾਂ ਦੇ ਕਿਸਾਨਾਂ ਵੱਲੋਂ ਜੋ ਭਾਜਪਾ ਦੇ ਲੀਡਰ ਨੇ ਉਹਨਾਂ ਦਾ ਪਿੰਡਾਂ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ, ਸਿਆਸਤ ਕੀਤੀ ਜਾ ਰਹੀ ਹੈ, ਉਸ ਬਾਰੇ ਕੀ ਸੰਦੇਸ਼ ਦੇਣਾ ਚਾਹੋਗੇ?
ਉਹਦਾ ਜਵਾਬ ਦੇ ਦਿੱਤਾ ਨਾ ਮੈਂ, ਉਹਦਾ ਜਵਾਬ ਦੇ ਦਿੱਤਾ, ਮੈਂ ਤਾਂ ਦੇ ਦਿੱਤਾ। ਉਹ ਤਾਂ ਪਹਿਲਾਂ ਕਹਿ ਦਿੱਤਾ ਕਿ ਜੋ ਤਰੀਕਾ ਉਹਨਾਂ ਦਾ ਹੈ, ਉਹ ਜਿਹੜਾ ਤਰੀਕਾ ਠੀਕ ਅਪਣਾਉਣਾ ਚਾਹੀਦਾ ਬਸ, ਹੋਰ ਕੁਛ।
ਹਾਂਜੀ, ਗੇਜਾ ਰਾਮ ਜੀ, ਕੀ ਕਹੋਗੇ ਅੱਜ ਜਿਹੜੀ ਆ ਵੱਡੀ ਜੁਆਇਨਿੰਗ ਹੈ ਤੁਹਾਡੇ ਆਪਣੇ ਏਰੀਆ ਦੇ ਵਿੱਚ ਹੋਈ ਆ, ਕਾਫੀ ਜ਼ਿਆਦਾ ਯੂਥ ਜਿਹੜੇ ਸ਼ਾਮਲ ਹੋਏ ਨੇ?
ਇਹ ਜਟਾਣਾ ਸਾਹਿਬ ਦੀ ਜੁਆਇਨਿੰਗ ਇਹ ਸ਼ੁਭ ਸੰਕੇਤ ਹੈ ਕਿ ਭਾਰਤੀ ਜਨਤਾ ਪਾਰਟੀ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੱਡੇ ਫਰਕ ਦੇ ਨਾਲ ਇਹਨਾਂ ਦੀ ਜਿਹੜੀ ਰਹਿਨਮਾਈ ਹੈ, ਉਹ ਗੇਜਾ ਰਾਮ ਵਾਲਮੀਕੀ ਵਾਸਤੇ ਬਹੁਤ ਵੱਡਾ ਮੀਲ ਪੱਥਰ ਹੋਏਗਾ।
ਤੇ ਅਨੰਦਪੁਰ ਕਲੌੜ ਦੀ ਘਟਨਾ ਜ਼ਿਕਰ ਕੀਤਾ ਸੀ, ਕਿਸ ਤਰ੍ਹਾਂ ਦੀ ਨਿਸ਼ਾਨੀ ਸਾਹਮਣਾ ਕਰਨਾ ਪਿਆ ਜੀ?
ਉੱਥੇ ਜਦੋਂ ਰੈਲੀ ਸਾਡੀ ਮੀਟਿੰਗ ਦੀ ਨਾ, ਉਹ ਕਿਸਾਨਾਂ ਨੇ ਵਿਰੋਧਤਾ ਕਰੀ, ਅਸੀਂ ਕਿਹਾ ਕਰੀ ਚਲੋ। ਉਹ ਜਿੱਥੇ ਸਾਡੇ ਇਕੱਠੇ ਹੋਈ ਦੀਆਂ ਉਹਨਾਂ ਨੂੰ ਜਾ ਕੇ ਵੜ ਗਏ। ਫਿਰ ਉਹਨਾਂ ਦੇ ਬਾਅਦ ਅਨਾਉਂਸਮੈਂਟ ਗੁਰਦੁਆਰੇ 'ਚ ਕਰੀ, ਗੁਰਦੁਆਰੇ 'ਚ ਅਨਾਉਂਸਮੈਂਟ ਕਰੀ, ਇਹਨੂੰ ਇੱਥੋਂ ਭਜਾਓ, ਭਾਰਤੀ ਜਨਤਾ ਪਾਰਟੀ ਨੂੰ ਭਜਾਓ, ਗੇਜਾ ਰਾਮ ਨੂੰ ਭਜਾਓ। ਉਹਨਾਂ ਨੇ ਕਰਿਆ, ਪਰ ਸਾਡੇ DSP ਸਾਹਿਬ, SHO ਸਾਹਿਬ, ਉਹਨਾਂ ਨੇ ਸਮਝਾਇਆ। ਫਿਰ ਅਸੀਂ ਰੋਡ 'ਤੇ ਸਾਨੂੰ ਪਰੇ ਕੱਢਤਾ। ਫਿਰ ਸਾਡੀ ਘੰਟਾ ਡੇਢ ਘੰਟਾ ਜੱਦੋ ਜਹਿਦ ਚੱਲਣ ਤੋਂ ਬਾਅਦ 2 ਘੰਟੇ ਬਾਅਦ ਫਿਰ ਦੁਬਾਰਾ ਅਸੀਂ ਉਸੇ ਹੀ ਪੰਡਾਲ ਦੇ ਵਿੱਚ ਗਏ, ਫਿਰ ਮੀਟਿੰਗ ਕਰਕੇ ਆਏ, ਜਿਸ ਕਰਕੇ ਮੈਨੂੰ ਇੱਥੇ ਲੇਟ ਪਹੁੰਚਣ ਦਾ ਅਵਸਰ ਮਿਲਿਆ।
ਵੀ ਧਾਰਮਿਕ ਸਥਾਨ ਸਾਰਿਆਂ ਦੇ ਸਾਂਝੇ ਹੁੰਦੇ ਨੇ ਜੀ, ਤੇ ਉਹ ਇਹਦਾ ਜਿਹੜੀ ਉਹ ਯੂਜ਼ ਕਰਦੇ ਨੇ ਵਿਰੋਧ ਦੇ ਲਈ, ਬਾਈਕਾਟ ਦੇ ਲਈ, ਕੋਈ ਕੰਪਲੇਂਟ ਵਗੈਰਾ ਕਰੋਗੇ ਜੀ?
ਮੈਂ ਸ੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਉਹਦੀ ਵੀਡੀਓ ਬਣੀ ਵੀ ਹੈ ਬੋਲਦਿਆਂ ਦੀ, ਅਨਾਉਂਸਮੈਂਟ ਕਰਦਿਆਂ ਦੀ, ਉਹ ਅਸੀਂ ਵਾਇਰਲ ਕਰ ਰਹੇ ਹਾਂ ਔਰ ਜਿਹਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਆਪਣਾ ਜੋ ਵੀ ਫੈਸਲਾ ਲੈਣਾ ਉਹ ਲੈਣਾ। ਇਹਦੇ ਨਾਲ ਇਹ ਸਰੇਆਮ ਦਿਖ ਰਿਹਾ ਵੀ ਦਲਿਤਾਂ ਦਾ ਬਾਈਕਾਟ ਹੈ, ਨਾ ਕਿ BJP ਦਾ ਬਾਈਕਾਟ ਹੈ। BJP ਨੂੰ ਤਾਂ ਜਦ ਲੋੜ ਹੁੰਦੀ ਹੈ ਜਾ ਕੇ ਮੱਥਾ ਵੀ ਟੇਕਦੇ ਆ ਮੋਦੀ ਨੂੰ, ਸਾਰਾ ਕੁਝ ਕਰਦੇ ਆ। ਜਦੋਂ ਬਾਲ ਦਿਵਸ ਦੀ ਗੱਲ ਤੇ ਜਦ ਤਾਂ ਨਾਲ ਖੜ੍ਹੇ ਤੇ, ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘੇ ਦੀ ਗੱਲ ਤੇ ਨਾਲ ਖੜ੍ਹੇ ਤੇ, ਜਦੋਂ ਦਰਬਾਰ ਸਾਹਿਬ 'ਚ ਲੰਗਰ ਕਮੇਟੀ ਦੀ GST ਦੀ ਗੱਲ ਤੇ ਜਦ ਨਾਲ ਖੜ੍ਹੇ ਤੇ, ਜਦੋਂ ਸਾਡੀ ਵੋਟਾਂ ਦੀ ਗੱਲ ਆਈ ਤਾਂ ਸਾਡੇ ਵਿਰੋਧਤਾ ਕਰਦੇ ਆ। ਇਹ ਕਿਸਾਨ ਦਿਹਾੜੀਦਾਰ ਕਿਸਾਨ ਹੈ, ਆਪ ਤੇ ਕਾਂਗਰਸ ਦੇ ਕਿਰਾਏਦਾਰ ਕਿਸਾਨ ਹੈ।
ਠੀਕ ਹੈ ਜੀ। ਤੁਸੀਂ ਕਿਹੜੀਆਂ ਨੀਤੀਆਂ ਤੋਂ ਖੁਸ਼ ਹੋ ਕੇ ਬੀਜੇਪੀ ਦੇ ਤੋਂ ਅੱਜ ਜੁਆਇਨ ਕੀਤਾ?
ਹਾਂ, ਹੈਗੀ ਹੈ।
ਬੀਜੇਪੀ ਦੀਆਂ ਕਿਹੜੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਜੁਆਇਨ
ਬੀਜੇਪੀ ਦੀਆਂ ਜੋ ਪੰਜਾਬ ਦੇ ਹਿੱਤਾਂ ਲਈ ਜਿਹੜੀਆਂ ਵੀ ਸਾਰੀਆਂ
ਉਹ ਜਿਹੜੀ ਵੀਡੀਓ ਬਣਾ ਕੇ
ਮਿੱਠੂ ਜੀ, ਪਹਿਲਾਂ ਵੱਖ-ਵੱਖ ਪਾਰਟੀਆਂ ਦੇ ਨਾਲ ਸੰਬੰਧਿਤ ਰਹੇ ਹੋ, ਅੱਜ ਬੀਜੇਪੀ 'ਚ ਆਏ ਹੋ, ਕਿਉਂ ਤੁਸੀਂ ਬੀਜੇਪੀ 'ਚ ਆਏ, ਕੀ ਦੇਖ ਕੇ ਆਏ ਹੋ?
ਮੈਨੂੰ ਬੀਜੇਪੀ ਦੀਆਂ ਜੋ ਵੀ ਨੀਤੀਆਂ ਨੇ, ਜੋ ਇੰਡੀਆ ਲੈਵਲ ਤੇ ਉਹਨਾਂ ਨੇ ਆਪਣੀ ਨੀਤੀਆਂ ਪੂਰਾ ਮੋਦੀ ਜੀ ਦਾ ਪਸਾਰਾ ਹੈ, ਉਸ ਨੂੰ ਮੈਂ ਮੱਦੇਨਜ਼ਰ ਰੱਖ ਕੇ ਆਇਆ।
ਕਿੰਨੇ ਸਾਥੀ ਤੁਹਾਡੇ ਸ਼ਾਮਲ ਹੋਏ ਨੇ ਜੀ?
ਮੇਰੇ ਨਾਲ ਅੱਜ ਤਾਂ ਮੈਂ ਘੱਟੋ ਘੱਟ 150-200 ਮੁੰਡਾ ਮੇਰੇ ਨਾਲ ਆਇਆ ਤੇ ਆਉਣ ਵਾਲੇ ਟਾਈਮ 'ਚ ਮੈਂ ਹੋਰ ਵੀ ਨਾਲ ਦੀ ਨਾਲ ਮੁੰਡਿਆਂ ਦੀ ਜੁਆਇਨਿੰਗ ਕਰਾਈ।
ਭਵਿੱਖ ਦੇ ਵਿੱਚ ਹੁਣ ਕਿਵੇਂ ਨੌਜਵਾਨਾਂ ਨੂੰ ਨਾਲ ਕਰੋਗੇ?
ਨੌਜਵਾਨਾਂ ਨੂੰ ਭਾਜਪਾ ਦੀਆਂ ਨੀਤੀਆਂ ਦੇ ਲਾਗੂ ਕਰਵਾਵਾਂਗੇ, ਜੋ ਭਾਜਪਾ ਦੀਆਂ ਨੀਤੀਆਂ ਨੇ ਦੇਸ਼ ਨੂੰ ਕਾਮਯਾਬ ਕਰਨ ਦੀਆਂ ਨੀਤੀਆਂ ਨੇ। ਮੈਨੂੰ ਪਾਰਟੀ ਛੱਡ ਕੇ ਆਇਆ, ਮੈਨੂੰ ਕਿਸੇ ਪਾਰਟੀ ਨਾਲ ਕੋਈ ਗਿਲਾ ਸ਼ਿਕਵਾ ਨਹੀਂ।
ਪਹਿਲਾਂ ਕਹਿੰਦੇ ਸੀ ਪਿੰਡਾਂ 'ਚ ਬੂਥ ਨਹੀਂ ਲੱਗਣੇ, ਤੁਸੀਂ ਪਿੰਡਾਂ 'ਚ ਬੂਥ ਲਾਓਗੇ?
ਬੂਥ ਤਾਂ ਲੱਗਣੇ, ਬੂਥ ਤਾਂ ਸਭ ਦਾ ਅਧਿਕਾਰ ਆ ਲਾਉਣ ਦਾ। ਬੂਥ ਤਾਂ ਅਸੀਂ ਹਰ ਪਿੰਡਾਂ ਦੇ ਜਿੱਥੇ ਤੇ ਸਾਡੀ ਪਹੁੰਚ ਆ, ਜੋ ਵੀ ਅਸੀਂ ਹਲਕੇ ਦੇ ਪਿੰਡਾਂ ਦੇ ਬੂਥ ਹਰ ਪਿੰਡ ਤੇ ਲਾਵਾਂਗੇ ਅਸੀਂ।